ਤੇ ਸਾਡੇ ਨਾਲ ਭਾਈ ਰਵਿੰਦਰ ਸਿੰਘ ਜੀ ਖਾਲਸਾ ਮੌਜੂਦ ਨੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਦਾਸ ਵੱਲੋਂ ਬੇਨਤੀ ਆ ਖਡੂਰ ਸਾਹਿਬ ਦੀ ਵੋਟਾਂ ਤੇ। ਸੋ ਸੰਗਤ ਜੀ, ਆਪ ਜੀ ਭਲੀ ਭਾਤੀ ਜਾਣਦੇ ਹੋ ਕਿ ਅਕਾਲੀ ਦਲ ਨੇ ਸ਼ੁਰੂ ਤੋਂ ਹੀ ਸਿੱਖ ਪੰਥ ਦਾ ਨਾਂ ਯੂਜ਼ ਕਰਕੇ ਭੇਡ ਚਾਲ ਚੱਲੀ ਹੈ। ਇਸ ਵਾਰ ਫਿਰ ਉਹਨਾਂ ਨੇ ਵਲਟੋਹੇ ਨੂੰ ਖੜਾ ਕਰਕੇ ਸਿੱਖ ਵੋਟ ਤੋੜਨ ਵਾਸਤੇ ਇਹ ਚਾਲ ਚੱਲੀ ਹੈ। ਜਦੋਂ ਬੀਬੀ ਖਾਲੜਾ ਜੀ ਖੜੇ ਹੋਏ ਤੇ ਬੀਬੀ ਜਗੀਰ ਕੌਰ ਖੜੀ ਕਰ ਦਿੱਤੀ। ਹੁਣ ਭਾਈ ਅੰਮ੍ਰਿਤਪਾਲ ਦਾ ਨਾਮ ਵੱਜਣ ਡਿਆ ਤੇ ਵਲਟੋਹਾ ਖੜਾ ਕਰਤਾ। ਵਲਟੋਹਾ ਸੰਗਤ ਜੀ ਉਹ ਹੈ ਜਿਹੜਾ ਗੁਰੂ ਘਰੋਂ ਹੱਥ ਖੜੇ ਕਰਕੇ ਆਇਆ। ਅੱਜ ਵਲਟੋਹੇ ਦਾ ਬਿਆਨ ਆਣ ਡਿਆ ਸੀ ਕਿ ਭਾਈ ਅੰਮ੍ਰਿਤਪਾਲ ਵੀ ਹੱਥ ਖੜੇ ਕਰਕੇ ਸਰੈਂਡਰ ਹੋਇਆ। ਸੋ ਸੰਗਤ ਜੀ, ਅੰਮ੍ਰਿਤਪਾਲ ਦਾ ਚਲੋ ਮੈਂ ਕਿਸੇ ਦਾ ਨਾ ਪੱਖ ਪੂਰਦਾ ਨਾ ਗੱਲ ਕਰਦਾ, ਆਪ ਜੀ ਭਲੀ ਭਾਤੀ ਜਾਣਦੇ ਹੋ, ਵਲਟੋਹੇ ਨੇ ਅੱਜ ਤੱਕਣ ਪੰਥ ਕਰਕੇ ਕੋਈ ਕਾਰਜ ਕੀਤਾ ਹੋਵੇ ਇੱਕ ਬੰਦੇ ਨੂੰ? ਵਲਟੋਹੇ ਨੇ ਤੇ ਆਪਣੇ ਘਰਦਿਆਂ ਨੂੰ ਬੰਦਿਆਂ ਨੂੰ ਨਹੀਂ ਅੰਮ੍ਰਿਤ ਨਹੀਂ ਛਕਾਇਆ, ਤੇ ਉਹ ਪੰਥ ਦੀ ਕਿੱਥੋਂ ਗੱਲ ਕਰੂਗਾ ਸੰਗਤ ਜੀ?
ਨਹੀਂ, ਉਹ ਤਾਂ ਕਹਿੰਦੇ ਨੇ ਅਸੀਂ ਆਪਣੇ ਇਲਾਕੇ ਵਿੱਚ ਪ੍ਰਚਾਰ ਬਹੁਤ ਕੀਤਾ, ਸਕੂਲ ਬਣਾਏ ਨੇ, ਕਾਲਜ ਬਣਾਏ ਨੇ।
ਅੱਜ ਤੱਕਣ ਵਲਟੋਹੇ ਦੀ ਤੁਸੀਂ ਕੋਈ ਵੀਡੀਓ ਵਾਇਰਲ ਹੋਈ ਦੱਸੋ ਮੈਨੂੰ, ਕੋਈ ਉਹਦੀ ਇੰਟਰਵਿਊ ਆਈ ਇਸ ਬਾਰੇ? ਜਦੋਂ ਵੋਟਾਂ ਆਈਆਂ ਤੇ ਵਲਟੋਹਾ ਉੱਠ ਕੇ ਬਾਹਰ ਆ ਗਿਆ। ਸੰਗਤ ਜੀ, ਆਪ ਜੀ ਬੜੇ ਭਲੀ ਭਾਤੀ ਜਾਣਦੇ ਹੋ, ਐਤਕੀ ਕਿਤੇ ਮਾਰ ਨਾ ਵੱਜੇ। ਆਪਾਂ ਨੂੰ ਹਰ ਵਾਰੀ ਮਾਰ ਵੱਜਦੀ ਆਈ ਹੈ, ਸਾਨੂੰ ਆਪਣਿਆਂ ਨੇ ਹੀ ਮਾਰਿਆ ਹੈ।
ਕੀ ਹਾਲਾਤ ਕੀ ਨੇ ਬਾਬਾ ਜੀ ਉੱਥੇ ਖਡੂਰ ਸਾਹਿਬ ਦੇ?
ਬਹੁਤ ਵਧੀਆ ਜੀ, ਗੁਰੂ ਸਾਹਿਬ ਕਿਰਪਾ ਕਰਨਗੇ, ਇਸ ਵਾਰ ਪੰਥ ਖਾਲਸੇ ਦੀ ਜੀਤ ਹੋਊਗੀ ਜੀ, ਪੂਰੀ ਜਿੱਤ ਕੇ।
ਤੇ ਅੱਜ ਕੱਲ ਜਿਹੜਾ ਚੋਣ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਗਿਆ ਭਾਈ ਸਾਹਿਬ ਜੀ ਮਾਤਾ ਜੀ ਦੇ ਵੱਲੋਂ।
ਪੂਰਾ ਜੀ ਪੂਰਾ ਚੋਣ ਪ੍ਰਚਾਰ ਸ਼ੁਰੂ ਆ। ਆਹ ਦੇਖੋ, ਛੋਟੇ ਛੋਟੇ ਸਿੰਘ ਵੀ ਅੱਜ ਕੱਲ ਪੂਰੀ ਫਾਰਮ ਦੇ ਵਿੱਚ ਨੇ ਜੀ। ਤੇ ਸੋ ਮੈਂ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਖਡੂਰ ਸਾਹਿਬ ਦੀ ਸੰਗਤ ਨੂੰ, ਸੰਗਤ ਜੀ, ਇਸ ਵਾਰ ਕਿਤੇ ਧੋਖਾ ਨਾ ਖਾ ਜਾਈਏ ਆਪਾਂ, ਸੁੱਤੇ ਨਾ ਰਹਿ ਜਾਈਏ। ਸੋ ਆਪਾਂ ਘਰਾਂ ਚੋਂ ਉੱਠੀਏ, ਉੱਠ ਕੇ ਪ੍ਰਚਾਰ ਕਰੀਏ, ਕੋਈ ਆਪਣਾ ਅੱਗੇ ਆਊਗਾ ਤੇ ਆਪਾਂ ਨਿਕਲਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕਿਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ?
ਸਾਨੂੰ ਜੀ ਦੇਖੋ ਵੱਧ ਚੜ੍ਹ ਕੇ ਤਾਂ ਪਹਿਲੇ ਸਿੱਖੀ ਸਰੂਪ ਦਾ ਇੱਕ ਹੁਲੀਆ ਜਿਹੜਾ ਆ, ਜਿਹੜਾ ਆਪਣਾ ਪੰਥ ਆ, ਉਹਨੂੰ ਸਹੀ ਚੁਣਨਾ ਪੈਣਾ ਆ। ਇੱਕ ਬਰੂਪੀਆ ਤੇ ਇੱਕ ਸਹੀ ਹੈ, ਤੇ ਆਪਾਂ ਨੂੰ ਸਹੀ ਚੁਣ ਕੇ ਉਹਦਾ ਪੱਖ ਕਰਨਾ ਚਾਹੀਦਾ ਜੀ। ਬਰੂਪੀਏ ਬੜੇ ਉੱਠਣੇ, ਗੁਰੂ ਸਾਹਿਬ ਵੇਲੇ ਬੜੀਆਂ ਮੰਜੀਆਂ ਲੱਗੀਆਂ ਸੀ ਜੀ, ਉਹੀ ਹੁਣ ਚੱਲ ਪਿਆ। ਜਿਹੜੇ ਕਾਫਰ ਆ ਉਹ ਖੜੇ ਹੋਈ ਜਾ ਰਹੇ ਆ, ਸਿੱਖ ਪੰਥ ਦੀ ਵੋਟ ਤੋੜਨ ਡਏ ਆ ਜੀ। ਤੇ ਸੋ ਆਪਾਂ ਨੂੰ ਸੁਚੇਤ ਹੋਣਾ ਚਾਹੀਦਾ ਜੀ।
ਸਤਿਕਾਰ ਕਮੇਟੀ ਵੀ ਨਾਲ ਖੜੀ ਹੈ ਉਹਨਾਂ ਦੇ।
ਪੂਰੀ ਸਤਿਕਾਰ ਕਮੇਟੀ ਪੂਰਾ ਸਾਥ ਦੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ
ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਗੱਜ ਕੇ ਜੈਕਾਰੇ ਬੁਲਾਉਂਦੇ ਹੋ ਜਾਵੇ, ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਜਾਵੇ, ਸੁਣ ਕੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਪਵਿੱਤਰ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।